ਗੁਰਮਤ ਹਰ ਪਾਈ ਰਾਮ ਕਲੀ ਮਹੱਲਾ ਚੌਥਾ ਰਾਮ ਜਨ ਮਿਲ ਭਇਆ ਅਨੰਦਾ ਹਰ ਨੀਕੀ ਕਥਾ ਸੁਣਾਈ ਦੁਰਮਤ ਮੈਲ ਗਈ ਸਭ ਨੀਕਲ ਸਤ ਸੰਗਤ ਮਿਲ ਬੁੱਧ ਪਾਈ ਰਾਮ ਜਨ ਗੁਰਮਤ ਰਾਮ ਬੁਲਾਈ ਜੋ ਜੋ ਸੁਣੈ ਕਹੈ ਸੋ ਮੁਕਤਾ ਰਾਮ ਜਪਤ ਸੋ ਹਾਏ ਰਹਾਉ ਜੇ ਵੱਡ ਪਾਗ ਹੋਵਹਿ ਮੁਖ ਮਸਤਕ ਹਰਿ ਨਾਮ ਜਨਾਂ ਪੇਟਾਈ ਦਰਸ਼ਨ ਸੰਤ ਦੇਹੁ ਕਰਿ ਕਿਰਪਾ ਸਭ ਦਾਲਦ ਦੁੱਖ ਲਹਿ ਜਾਈ ਹਰ ਕੀ ਲੋਗ ਰਾਮ ਜਨ ਨੀਕੇ ਭਾਗ ਹੀਨ ਨਾ ਸੁਖਾਏ ਜਿਉਂ ਜਿਉ ਰਾਮ ਕਹਿ ਜਨ ਊਚੇ ਨਰ ਨਿੰਦਕ ਡੰਸ ਲਗਾਏ ਤ੍ਰਿਗ ਤ੍ਰਿਗ ਨਰ ਨਿੰਦਕ ਜਿਨ ਜਨ ਨਹੀਂ ਪਾਏ ਹਰ ਕੇ ਸਖਾ ਸਖਾਏ ਸੇ ਹਰ ਕੇ ਚੋਰ ਵੇ ਮੁਖ ਮੁਖ ਕਾਲੇ ਜਿਨ ਗੁਰ ਕੀ ਪੈ ਜਨਾ ਪਾਏ ਦਇਆ ਦਇਆ ਕਰ ਰੱਖੋ ਹਰ ਜੀਉ ਹਮ ਦੀਨ ਤੇਰੀ ਸਰਨਾਏ ਹਮ ਬਾਰਕ ਤੁਮ ਪਿਤਾ ਪ੍ਰਭ ਮੇਰੇ ਜਨ ਨਾਨਕ ਬਖਸ਼ ਮਲਾਈ ਰਾਮ ਕਲੀ ਮਹੱਲਾ ਚੌਥਾ ਹਰ ਕੇ ਸਖਾ ਸਾਧ ਜਨ ਨੀਕੇ ਤੇਨੀ ਉਪਰ ਹੱਥ ਬਤਾਵੇ ਗੁਰਮੁਖ ਸਾਧ ਸੀ ਪ੍ਰਭ ਪਾਏ ਕਰ ਕਿਰਪਾ ਆਪ ਮਲਾਵੇ ਰਾਮ ਮੋਕੋ ਹਰ ਜਨ ਮੇਲ ਮਨ ਭਾਵੇ ਅਮਿਓ ਅਮਿਓ ਹਰ ਰਸ ਹੈ ਮੀਠਾ ਮਿਲ ਸੰਤ ਜਨਾ ਮੁਖ ਪਾਵੇ ਰਹਾਉ ਹਰ ਕੀ ਲੋਗ ਰਾਮ ਜਾਣ ਊਤਮ ਮਿਲ ਊਤਮ ਪਦਵੀ ਪਾਵੇ ਹਮ ਹੋਵਤ ਚੇਰੀ ਦਾਸ ਦਾਸਨ ਕੀ ਮੇਰਾ ਠਾਕੁਰ ਖੁਸ਼ੀ ਕਰਾਵੇ ਸੇਵਕ ਜਨ ਸੇਵ ਹੈ ਸੇਵਡ ਭਾਗੀ ਰਿਦਮਨ ਤਨ ਪ੍ਰੀਤ ਲਗਾਵੇ ਬਿਨ ਪ੍ਰੀਤੀ ਕਰਹਿ ਬਹੁ ਬਾਤਾਂ ਕੂੜ ਬੋਲ ਕੂੜੋ ਫਲ ਪਾਵੇ ਮੋਹ ਕੋ ਧਾਰ ਕਿਰਪਾ ਜਗ ਜੀਵਨ ਦਾਤੀ ਹਰ ਸੰਤ ਪੰਗੀ ਲੇ ਪਾਵੇ ਹਉ ਕਾਟੋ ਕਾਟ ਬਾਦ ਸਿਰ ਰੱਖੋ ਜਿਤ ਨਾਨਕ ਸੰਤ ਚੜ ਆਵੇ ਰਾਮ ਕਲੀ ਮਹੱਲਾ ਚੌਥਾ ਜੇ ਵਦ ਪਾਗ ਹੋਐ ਵਦ ਮੇਰੀ ਜਨ ਮਿਲਦਿਆ ਢਿਲ ਨਾ ਲਾਈਐ ਹਰ ਜਨ ਅੰਮ੍ਰਿਤ ਕੁੰਟ ਸਰਨੀਕੇ ਵਦ ਭਾਗੀ ਤਿਤ ਨਵਾਈਐ ਰਾਮ ਮੋਕੋ ਹਰ ਜਨ ਕਾਰੇ ਲਾਈਐ ਹਉ ਪਾਣੀ ਪੱਖਾ ਪੀਸੋਂ ਸੰਤਿਆਗੈ ਪਗ ਮਲ ਮਲ ਧੂਰ ਮੁਖ ਲਾਈਐ ਰਹਾਉ ਹਰ ਜਨ ਵੱਡੇ ਵੱਡੇ ਵੱਡ ਊਚੇ ਜੋ ਸਤਗੁਰ ਮੇਲ ਮਲਾਈ ਐ ਸਤਗੁਰ ਜੇਵੜ ਅਵਰ ਨਾ ਕੋਈ ਮਿਲ ਸਤਗੁਰ ਪੁਰਖ ਧਾਈ ਐ ਸਤਗੁਰ ਸਰਲ ਪਰੇ ਤਿਨ ਪਾਇਆ ਮੇਰੇ ਠਾਕੁਰ ਲਾਜਰ ਖਾਈ ਐ ਇਕ ਆਪਣੇ ਸਵਾਈ ਆਏ ਬਹਿ ਗੁਰ ਆਗੇ ਜੋ ਬਗਲ ਸਮਾਦ ਲਗਾਈ ਐ ਬਗਲਾ ਕਾਗ ਨੀਚ ਕੀ ਸੰਗਤ ਜਾਇਕਰੰਗ ਬਿਖੂ ਮੁਖ ਲਾਈਐ ਨਾਨਕ ਮੇਲ ਮੇਲ ਪ੍ਰਭ ਸੰਗਤ ਮਿਲ ਸੰਗਤ ਹੰਸ ਕਰਾਈਐ ਰਾਮ ਕਲੀ ਮਹੱਲਾ ਚੌਥਾ ਸਤਿਗੁਰ ਦਇਆ ਕਰੋ ਹਰ ਮੇਲੂ ਮੇਰੇ ਪ੍ਰੀਤਮ ਪ੍ਰਾਨ ਹਰ ਰਾਇ ਹਮ ਚੇਰੀ ਹੋਏ ਲੱਗਹਿ ਗੁਰ ਚਰਨੀ ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ ਰਾਮ ਮੈਂ ਹਰ ਹਰ ਨਾਮ ਮਨ ਪਾਇਆ ਮੈਂ ਹਰ ਬਿਨ ਅਵਰਨਾ ਕੋਈ ਬੇਲੀ ਮੇਰਾ ਪਿਤਾ ਮਾਤਾ ਹਰ ਸਿਖਾਇਆ ਰਹਾਉ ਮੇਰੇ ਇੱਕ ਖਿਨ ਪ੍ਰਾਨ ਨਾ ਰਹੇ ਬਿਨ ਪ੍ਰੀਤਮ ਬਿਨ ਦੇਖੇ ਮਰਹੈ ਮੇਰੀ ਮਾਇਆ ਤਨ ਤਨ ਵਡ ਭਾਗ ਗੁਰ ਸਰਣੀ ਆਈ ਹਰ ਗੁਰ ਮਿਲ ਦਰਸ਼ਨ ਪਾਇਆ ਮੈਂ ਅਵਰਨਾ ਕੋਈ ਸੂਝੈ ਬੂਝੈ ਮਨ ਹਰ ਜਪ ਜਪਉ ਜੋ ਪਾਇਆ ਨਾਮਹੀਨ ਫਿਰਹੇ ਸੇ ਨ ਕੱਟੀ ਤਿੰਨ ਘਸ ਕਸ ਨੱਕ ਵਢਾਇਆ ਮੋਹ ਕੋ ਜਗ ਜੀਵਨ ਜਵਾਲ ਲੈ ਸੁਆਮੀ ਹਿਰਦ ਅੰਤਰ ਨਾਮ ਵਸਾਇਆ ਨਾਨਕ ਗੁਰੂ ਗੁਰੂ ਹੈ ਪੂਰਾ ਮਿਲ ਸਤ ਗੁਰ ਨਾਮ ਧਿਆਇਆ ਰਾਮ ਕਲੀ ਮਹੱਲਾ ਚੌਥਾ ਸਤ ਗੁਰ ਦਾਤਾ ਵੱਡਾ ਵੱਡ ਪੁਰਖ ਹੈ ਜਿਤ ਮਿਲਿਆ ਹਰ ਉਤਾਰੇ ਜੀ ਧਾਨ ਗੁਰਪੂਰੈ ਦੀਆ ਹਰ ਅੰਮ੍ਰਿਤ ਨਾਮ ਸਮਾਰੀ ਰਾਮ ਗੁਰ ਹਰ ਹਰ ਨਾਮ ਕੰਠ ਧਾਰੀ ਗੁਰਮੁਖ ਕਥਾ ਸੁਣੀ ਮਨ ਭਾਈ ਤਨ ਤਨ ਵਡ ਭਾਗ ਹਮਾਰੇ ਰਹਾਉ ਕੋਟ ਕੋਟ ਤੇ ਤੀਸ ਧਿਆਵਹਿ ਤਾਕਾ ਅੰਤ ਨਾ ਪਾਵਹਿ ਪਾਰੀ ਹਿਰਦੈ ਕਾਮ ਕਾਮਨੀ ਮੰਗੈ ਰਿਦ ਮੰਗੈ ਹਾਤ ਪਸਾਰੀ ਹਰ ਜਾਸੂ ਜਪ ਜਪ ਵੱਡਾ ਵਡੇਰਾ ਗੁਰਮਖ ਰਖਉ ਉਰ ਧਾਰੀ ਜੇ ਵਡਭਾਗ ਹੋਵਹਿ ਤਾਂ ਜੱਪੀਐ ਹਰ ਪਹੋ ਜਲ ਪਾਰ ਉਤਾਰੀ ਹਰ ਜਨ ਨਿਕਟ ਨਿਕਟ ਹਰ ਜਨ ਹੈ ਹਰ ਰਾਖੈ ਕੰਠ ਜਨ ਧਾਰੀ ਨਾਨਕ ਪਿਤਾ ਮਾਤਾ ਹੈ ਹਰ ਪ੍ਰਭ ਹਮ ਬਾਰਕ ਹਰ ਪ੍ਰਤਿਪਾਰੀ ਰਾਗ ਰਾਮ ਕਲੀ ਮਹੱਲਾ ਪੰਜਵਾਂ ਘਰ ਪਹਿਲਾ ਇਕ ਓਅੰਕਾਰ ਸਤਗੁਰ ਪ੍ਰਸਾਦ ਕਿਰਪਾ ਕਰਹੁ ਦੀਨ ਕੇ ਦਾਤੇ ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ ਮਾਟੀ ਕਾ ਕਿਆ ਧੋਪੈ ਸੁਆਮੀ ਮਾਨਸ ਕੀ ਗਤਿ ਏਹੀ ਮੇਰੇ ਮਨ ਸਤਗੁਰ ਸੇਵ ਸੁਖ ਹੋਈ ਜੋ ਇੱਛੋ ਹੋ ਸੋਈ ਫਲ ਪਾਵਹੁ ਮੇਰੇ ਦੂਖ ਨਾ ਵਿਆਪੇ ਕੋਈ ਰਹਾਉ ਕਾਚੇ ਭਾਂਡੇ ਸਾਜਨ ਵਾਜੀ ਅੰਤਰ ਜੋਤ ਸਮਾਈ ਜੈਸਾ ਲਿਖਤ ਲਿਖਿਆ ਧੁਰ ਕਰਤਾ ਹਮ ਤੈਸੀ ਕਿਰਤ ਕਮਾਈ ਮਨ ਤਨ ਥਾਪ ਕੀਆ ਸਭ ਆਪਣਾ ਏ ਹੋ ਆਵਣ ਜਾਣਾ ਜਿਨ ਦੀ ਆ ਸੋ ਚੇਤਨਾ ਆਵੇ ਮੋਹੇ ਅੰਧ ਲਪਟਾਣਾ ਜਿਨ ਕੀ ਆਸੋਈ ਪ੍ਰਭ ਜਾਣੈ ਹਰ ਕਾ ਮਹਿਲ ਅਪਾਰਾ ਭਗਤ ਕਰੀ ਹਰ ਕੇ ਗੁਣ ਗਾਵਾਂ ਨਾਨਕ ਦਾਸ ਤੁਮਾਰਾ RAM KALI MAHALLA 5 ਪਵਹ ਚਰਨਾ ਤਲ ਉਪਰ ਆਵਹੁ ਐਸੀ ਸੇਵ ਕਮਾਵਹੁ ਆਪਸਤੇ ਉਪਰ ਸਭ ਜਾਣਹੁ ਤਉ ਦਰਗਹ ਸੁਖ ਪਾਵਹੁ ਸੰਤੋਹ ਐਸੀ ਕਥੋ ਕਹਾਣੀ ਸੁਰ ਪਵਿੱਤਰ ਨਰ ਦੇਵ ਪਵਿੱਤਰਾ ਖਿਨ ਬੋਲੋ ਗੁਰਮੁਖ ਬਾਣੀ ਰਹਾਉ ਪਰਪੰਚ ਛੋੜ ਸਹਜ ਘਰ ਬੈਸੋ ਝੂਠਾ ਕਹੋ ਨਾ ਕੋਈ ਸਤਗੁਰ ਮਿਲੋ ਨਵੇਂ ਨਿਦ ਪਾਵਹੁ ਇਨ ਬਿਦ ਤਤ ਬਿਲੋਈ ਭਰਮ ਚ ਕਾਵਹੁ ਗੁਰਮੁਖ ਲਿਵ ਲਾਵਹੁ ਆਤਮ ਚੀਨੋ ਭਾਈ ਨਿਕਟ ਕਰ ਜਾਣ ਹੋ ਸਦਾ ਪ੍ਰਭ ਹਾਜ਼ਰ ਕਿਸ ਸਿਓ ਕਰਹੁ ਬੁਰਾਈ ਸਤਗੁਰ ਮਿਲਿਆ ਮਾਰਗ ਮੁਕਤਾ ਸਹਜੇ ਮਿਲੇ ਸੁਆਮੀ ਤਨ ਤਨ ਸੇ ਜਨ ਜਿਨਨੀ ਕਲਮਹ ਹਰ ਪਾਇਆ ਜਨ ਨਾਨਕ ਸਦ ਕੁਰਬਾਨੀ RAM KALI MAHALLA 5 ਆਵਤ ਹਰਖ ਨਾ ਜਾਵਤ ਦੁਖਾ ਨਹਿ ਬਿਆਪੈ ਮਨ ਰੋਗਨੀ ਸਦਾ ਆਨੰਦ ਗੁਰਪੂਰਾ ਪਾਇਆ ਤਉ ਉਤਰੀ ਸਗਲ ਬਿਯੋਗਨੀ ਇਹ ਵਿਦ ਹੈ ਮਨ ਜੋਗਨੀ ਮੋਹ ਸੋਗ ਰੋਗ ਲੋਗ ਨਾ ਬਿਆਪੈ ਤਹਿ ਹਰ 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 ਰਸ ਭੋਗਨੀ ਰਹਾਉ ਸੁਰਗ ਪਵਿੱਤਰਾ ਮਿਰਤ ਪਵਿੱਤਰਾ ਪਿਆਲ ਪਵਿੱਤਰ ਅਲੋਗਨੀ ਆਗਿਆਕਾਰੀ ਸਦਾ ਸੁਖ ਪੁੰਚੈ ਜਤ ਕਤ ਪੀਖੋ ਹਰ ਗੁਣੀ ਨਹਿ ਸਿਵ ਸਕਤੀ ਜਲ ਨਹੀਂ ਪਵਨਾ ਤਹਿ ਆਕਾਰ ਨਹੀਂ ਮੇਦਨੀ ਸਤਗੁਰ ਜੋਗ ਕਾ ਤਹ ਨਿਵਾਸਾ ਜਹ ਅਵਗਤ 나ਥ ਅਗਮ ਧਨੀ ਤਨ ਮਨ ਹਰਿ ਕਾ ਧਨ ਸਭ ਹਰਿ ਕਾ ਹਰਿ ਕੇ ਗੁਣ ਹਉ ਕਿਆ ਗਨੀ ਕਹੋ ਨਾਨਕ ਹਮ ਤੁਮ ਗੁਰ ਖੋਈ ਹੈ ਅੰਬੈ ਅੰਬ ਮਲੋਗਨੀ ਆਰਾਮ ਕਲੀ ਮਹੱਲਾ ਪੰਜਵਾਂ ਤ੍ਰੈ ਗੁਣ ਰਹਿਤ ਰਹੇ ਨੀਰਾਰੀ ਸਾਧਕ ਸਿੱਧ ਨਾ ਜਾਣੈ ਰਤਨ ਕੋਠੜੀ ਅੰਮ੍ਰਿਤ ਸੰਪੂਰਨ ਸਤਿਗੁਰ ਕੈ ਖਜਾਨੈ ਅਚਰਜ ਕਿਛ ਕਹਿਣ ਨਾ ਜਾਈ ਵਸਤ ਅਗੋਚਰ ਭਾਈ ਰਹਾਉ ਮੋਲ ਨਾਹੀ ਕਛ ਕਰਨੈ ਜੋਗਾ ਕਿਆ ਕੋ ਕਹਿ ਸੁਣਾਵੇ ਕਥਨ ਕਹਿਣ ਕੋ ਸੋਜੀ ਨਾਹੀ ਜੋ ਪੇਖੈ ਤਿਸ ਬਣ ਆਵੇ ਸੋਈ ਜਾਣੈ ਕਰਨ ਹਾਰਾ ਕੀਤਾ ਕਿਆ ਬੇਚਾਰਾ ਆਪਣੀ ਗਤ ਮਿਤੇ ਆਪੇ ਜਾਣੈ ਹਰਿ ਆਪੇ ਪੂਰ ਪੰਡਾਰਾ ਐਸਾ ਰਸ ਅੰਮ੍ਰਿਤ ਮਨ ਚਾਖਿਆ ਤ੍ਰਿਪਤ ਰਹੇ ਆਗਾਈ ਕਹੋ ਨਾਨਕ ਮੇਰੀ ਆਸਾ ਪੂਰੀ ਸਤ ਗੁਰ ਕੀ ਸਰਨਾਈ RAM KALI MAHALLA 5 ਅੰਗੀਕਾਰ ਕੀਆ ਪ੍ਰਭ ਆਪਣੇ ਬੈਰੀ ਸਗਲੇ ਸਾਦੇ ਜਿਨ ਬੈਰੀ ਹੈ ਇਹ ਜਗ ਲੂਟਿਆ ਤੇ ਬੈਰੀ ਲੈ ਬਹਾਂਦੇ ਸਤਿਗੁਰ ਪਰਮੇਸ਼ਰ ਮੇਰਾ ਅਨਕ ਰਾਜ ਭੋਗ ਰਸ ਮਾਣੀ ਨਾਉ ਜੱਪੀ ਪ੍ਰਵਾਸਾ ਤੇਰਾ ਰਹਾਉ ਚੀਤ ਨ ਆਵਸ ਦੂਜੀ ਬਾਤਾਂ ਸਿਰ ਉਪਰ ਰਖਵਾਰਾ ਬੇ ਪ੍ਰਵਾਹ ਰਹਤ ਹੈ ਸੁਆਮੀ ਇੱਕ ਨਾਮ ਕੈ ਆਧਾਰਾ ਪੂਰਨ ਹੋਏ ਮਿਲਿਓ ਸੁਖਦਾਈ ਊਨ ਨ ਕਾਈ ਬਾਤਾ ਤਤਸਾਰ ਪਰਮ ਪਦ ਪਾਇਆ ਛੋੜ ਨ ਕਤ ਹੂੰ ਜਾਤਾ ਬਰਨ ਸਾਕੋਂ ਜੈਸਾ ਤੂੰ ਹੈ ਸਾਚੇ ਅਲਾਖੇ અપਾਰਾ ਅਤਲ ਅਥਾ ਅਡੋਲ ਸੁਆਮੀ ਨਾਨਕ ਖਸਮ ਹਮਾਰਾ ਰਾਮ ਕਲੀ ਮਹੱਲਾ ਪੰਜਵਾ ਤੂੰ ਦਾਨਾ ਤੂੰ ਅਬ ਚਲ ਤੂੰ ਹੀ ਤੂੰ ਜਾਤ ਮੇਰੀ ਪਾਤੀ ਤੂੰ ਅਡੋਲ ਕਦੇ ਡੋਲਹਿ ਨਹੀਂ ਤਾਂ ਹਮ ਕੈਸੀ ਤਾਤੀ ਏਕੈ ਏਕੈ ਏਕ ਤੂੰ ਹੀ ਏਕੈ ਏਕੈ ਤੂੰ ਰਾਯਾ ਤਉ ਕਿਰਪਾ ਤੇ ਸੁਖ ਪਾਇਆ ਰਹਾਉ ਤੂੰ ਸਾਗਰ ਹਮ ਹੰਸ ਤੇਮਾਰੀ ਤੁਮ ਮਹਿਮਾਨ ਕ ਲਾਲਾ ਤੁਮ ਦੇਵ ਹੋ ਤਿਲ ਸੰਕ ਨ ਮੰਨਹੁ ਹਮ ਪੁੰਚਹਿ ਸਦਾ ਨਿਹਾਲਾ ਅਮ ਬਾਰਕ ਤੁਮ ਪਿਤਾ ਹਮਾਰੀ ਤੁਮ ਮੁਖ ਦੇਵੋ ਖੀਰਾ ਹਮ ਖੇਲ ਹੈ ਸਭ लाਡ ਲਡਾਵਹਿ ਤੁਮ ਸਦਗੁਨੀ ਗਹੀਰਾ ਤੁਮ ਪੂਰਨ ਪੂਰ ਰਹੇ ਸੰਪੂਰਨ ਹਮ ਪੀ ਸੰਗ ਅਗਾਏ ਮਿਲਤ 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 ਮਿਲ ਰਹਾ ਨਾਨਕ ਕਹਿਣ ਨਾ ਜਾਇ RAM KALI MOHALLA 5 ਕਰ ਕਰ ਤਾਲ ਪਖਾਬ ਜਨੈ ਨਹੂ ਮਾਥੇ ਵਜਹਿਰ ਬਾਬਾ ਕਰਮ ਹੋ ਮਦ ਬਾਸਰੀ ਬਾਜੈ ਜਿਹਾ ਤੋਨੇ ਆਗਾਜਾ ਨਿਰਤ ਕਰੇ ਕਰਮਨੂਆ ਨਾਚੈ ਹਾਣੀ ਘੁੰਗਰ ਸਾਜਾ ਰਾਮ ਕੋ ਨਿਰਤਕਾਰੀ ਪੇਖੇ ਪੇਖਣ ਹਾਰ ਦਿਆਲਾ ਜੇਤਾ ਸਾਜ ਸਿੰਗਾਰੀ ਰਹਾਉ ਅਖਾਰ ਮੰਡਲੀ ਤਰਨ ਸਬਾਈ ਉਪਰ ਗਗਨ ਚੰਦੋਵਾ ਪਮਨ ਵਿਚੋਲਾ ਕਰਤ ਅਕੇਲਾ ਜਲ ਤੇ ਉਪਤ ਹੋਆ ਪੰਜ ਤਤ ਕਰ ਪੁਤਰਾ ਕੀਨਾ ਕਿਰਤ ਮਲਾਵਾ ਹੋਆ ਚੰਦ ਸੂਰਜ ਦੋਏ ਜਰੇ ਚਿਰਾਗਾ ਚੌਹ ਕੁੰਟ ਭੀਤਰ ਰਾਖੇ ਦਸ ਪਾਤੋਂ ਪੰਜ ਸੰਗੀਤਾ ਏਕੈ ਭੀਤਰ ਸਾਥੀ ਤਿੰਨ ਭਿੰਨ ਹੋਏ ਭਾਵ ਦਿਖਾਵੇ ਸਬੂਹ ਨਰਾਦੀ ਪਾਖੇ ਕਰ ਕਰ ਨਿਰਤ ਹੋਐ ਦਿਨ ਰਾਤੀ ਕਟ ਕਟ ਵਾਜੈ ਤੂਰਾ ਏਕ ਨਚਾਵ ਹੈ ਏਕ ਪਵਾਵ ਹੈ ਇਕ ਆਈ ਜਾਏ ਹੋਏ ਧੂਰਾ ਕਹੋ ਨਾਨਕ ਸੋ ਬਹੁਰ ਨਾ ਨਾਚੈ ਜਿਸ ਗੁਰ ਭੇਟੈ ਪੂਰਾ ਰਾਮ ਕਲੀ ਮਹੱਲਾ ਪੰਜਵਾਂ ਓੰਕਾਰ ਏਕ ਧੁਨ ਏਕੈ ਏਕੈ ਰਾਗ ਅਲਾਪੈ ਇਕਾ ਦੇਸੀ ਏਕ ਦਿਖਾਵੇ ਏਕੋ ਰਹਿ ਆ ਬਿਆਪੈ ਏਕਾ ਸੁਰਤ ਏਕ ਹੀ ਸੇਵਾ ਏਕੋ ਗੁਰ ਤੇ ਜਾਪੈ ਭਲੋ ਭਲੋ ਰੇ ਕੀਰਤਨੀਆਂ ਰਾਮ ਰਮਾ ਰਾਮਾ ਗੁਣ ਗਾਉ ਛੋੜ ਮਾਇਆ ਕੇ ਤੰਦ ਸੁਆਉ ਰਹਾਉ ਪੰਜ ਬਜਿੱਤਰ ਕਰੇ ਸੰਤੋਖਾ ਸਾਤ ਸੁਰਾ ਲੈ ਚਾਲੈ ਬਾਜਾ ਮਾਨ ਤਾਨ ਤਜ ਤਾਨਾ ਪਾਉ ਨ ਬੀਂਗਾ ਘਾਲੈ ਫੇਰੀ ਫੇਰ ਨ ਹੋਵੈ ਕਬਹੀ ਏਕ ਸ਼ਬਦ ਬੰਦ ਪਲੈ ਨਾਰ ਦੀ ਨਰਹਰ ਜਾਣ ਹਧੂਰੇ ਭੂਂਗਰ ਖੜਕ ਤਿਆਗ ਵਸੂਰੇ ਸਹਿਜ ਆਨੰਦ ਦਿਖਾਵੇ ਪਾਵੇ ਇਹੋ ਨਿਤਕਾਰੀ ਜਨਮ ਨ ਆਵੇ ਜੇ ਕੋ ਆਪਣੇ ਠਾਕੁਰ ਭਾਵੇ ਕੋਟ ਮਦ ਇਹੋ ਕੀਰਤਨ ਗਾਵੇ ਸਾਧ ਸੰਗੀਤ ਕੀ ਜਾਵਾਂ ਟੀਕ ਕਹੋ ਨਾਨਕ ਤਿਸ ਕੀਰਤਨ ਏਕ ਰਾਮ ਕਲੀ